ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੇਰੇ ਚੈਨਲ Sahil Sounds 'ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਤੇ ਆਪਣਾ ਅੱਜ ਦਾ ਟੌਪਿਕ ਹੈ ਚਤੁਰੰਗ। ਅੱਜ ਆਪਾਂ ਚਤੁਰੰਗ ਬਾਰੇ ਪੜ੍ਹਾਂਗੇ, ਤਾਂ ਚਲੋ ਸ਼ੁਰੂ ਕਰਦੇ ਹਾਂ। ਚਤੁਰੰਗ ਜਾਂ ਚਤੁਰੰਗ ਗਾਇਨ ਸ਼ੈਲੀ ਦੀ ਰਚਨਾ ਪਦ, ਤੇਨ, ਸਵਰ ਅਤੇ ਪਾਠ, ਇਹਨਾਂ ਚਾਰ ਅੰਗਾਂ ਨੂੰ ਮਿਲਾ ਕੇ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ। ਪਦ ਦਾ ਮਤਲਬ ਹੁੰਦਾ ਜਿਵੇਂ ਸ਼ਬਦ ਹੋ ਗਏ, ਹੈ ਨਾ, ਬੰਦਿਸ਼ ਦੇ ਲਿਰਿਕਸ ਜਾਂ ਕਿਸੇ ਗੀਤ ਦੇ ਲਿਰਿਕਸ, ਉਹਨੂੰ ਆਪਾਂ ਪਦ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਤੇਨ, ਤੇਨ ਹੁੰਦਾ ਤਰਾਨਾ, ਜਿਹਦੇ 'ਚ ਆਪਾਂ ਪੜ੍ਹ ਕੇ ਆਏ ਹਾਂ ਪਿਛਲੀ ਕਲਾਸ 'ਚ ਵੀ ਨਿਰਾਰਥਕ ਸ਼ਬਦ ਹੁੰਦੇ ਆ, ਜਿਵੇਂ ਤਾਨਾ ਦੇਰੇ ਤੂੰ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਸਵਰ। ਸਵਰ ਦੇ ਵਿੱਚ ਆ ਜਾਂਦੀ ਹੈ ਅਲੰਕਾਰ ਹੋ ਗਈਆਂ, ਆਪਣੀਆਂ ਸਰਗਮਾਂ ਹੋ ਗਈਆਂ ਅਤੇ ਪਾਟ। ਪਾਟ ਉਹ ਹੁੰਦਾ ਜਿਹਦੇ ਵਿੱਚ ਆਪਾਂ ਤਬਲੇ, ਪਖਾਵਾ ਜਾਂ ਮਿਰਦੰਗ ਦੇ ਬੋਲਾਂ ਨੂੰ ਆਪਾਂ ਮੂੰਹ ਦੁਆਰਾ ਬੋਲਦੇ ਹਾਂ, ਜਿਵੇਂ ਧਾ ਕਿੜ ਤੱਕ, ਧੁਮ ਕਿੜ ਤੱਕ, ਤਿੰਨਾ ਕਿੜ ਤੱਕ, ਠੀਕ ਹੈ। ਇਹਨਾਂ ਚਾਰ ਅੰਗਾਂ ਨੂੰ ਮਿਲਾ ਕੇ ਹੋਈ ਹੈ। ਕਹਿੰਦੇ ਵੀ ਚਤੁਰੰਗ ਦੀ ਜਿਹੜੀ ਗਾਇਨ ਸ਼ੈਲੀ ਹੈ, ਉਹ ਇਹਨਾਂ ਚਾਰ ਅੰਗਾਂ ਨੂੰ ਮਿਲਾ ਕੇ ਉਹਦੀ ਰਚਨਾ ਹੋਈ ਹੈ। ਅੱਗੇ ਲਿਖਦੇ ਆ, ਸਥਾਈ ਵਿੱਚ ਪਦ ਜਾਂ ਕਿਸੇ ਖਿਆਲ ਦੀ ਗੀਤ ਰਚਨਾ। ਹਾਂਜੀ, ਸਥਾਈ ਵਿੱਚ ਕਹਿੰਦੇ ਬੰਦਿਸ਼ ਦੇ ਬੋਲ ਜਾਂ ਕਿਸੇ ਖਿਆਲ ਦੀ ਗੀਤ ਰਚਨਾ ਹੁੰਦੀ ਹੈ, ਸ਼ਬਦ ਹੁੰਦੇ ਆ ਉਹਦੇ, ਅਤੇ ਉਸਦੇ ਅਗਲੇ ਅੰਤਰੇ ਵਿੱਚ ਹੁੰਦੇ ਆ ਤਰਾਨੇ ਦੇ ਬੋਲ, ਠੀਕ ਹੈ। ਅੰਤਰੇ ਵਿੱਚ ਪਹਿਲਾਂ ਤਰਾਨੇ ਦੇ ਬੋਲ, ਉਸ ਤੋਂ ਬਾਅਦ ਸਰਗਮ ਅਤੇ ਅੰਤ ਵਿੱਚ ਤਬਲਾ ਜਾਂ ਮਿਰਦੰਗ ਦੇ ਬੋਲ ਪਾਠ ਹੁੰਦੇ ਹਨ। ਜਿਵੇਂ ਹੀ ਆਪਾਂ ਹੁਣ ਸਮਝਿਆ ਹੈ ਨਾ, ਸਥਾਈ ਵਿੱਚ ਸਭ ਤੋਂ ਪਹਿਲਾਂ ਸ਼ਬਦ ਆ ਗਏ, ਉਸ ਤੋਂ ਬਾਅਦ ਅੰਤਰਾ ਆ ਗਿਆ, ਅੰਤਰੇ ਦੇ ਵਿੱਚ ਤਰਾਨੇ ਦੇ ਬੋਲ ਆ ਗਏ, ਉਸ ਤੋਂ ਬਾਅਦ ਆਪਣੀ ਸਰਗਮ ਆ ਗਈ ਅਤੇ ਅੰਤ ਵਿੱਚ ਆ ਗਿਆ ਤਬਲਾ ਜਾਂ ਪਖਾਵਜ ਮਿਰਦੰਗ ਦੇ ਬੋਲ। ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਹੈ ਕਿ ਖਿਆਲ, ਤਰਾਨਾ, ਸਰਗਮ ਅਤੇ ਤਿਰਵਟ, ਇਹਨਾਂ ਚਾਰ ਪ੍ਰਕਾਰ ਦੇ ਗੀਤਾਂ ਤੋਂ ਚਤੁਰੰਗ ਦੀ ਰਚਨਾ ਹੋਈ ਹੈ। ਚਤੁਰੰਗ ਦੇ ਨਾਮ ਤੋਂ ਹੀ ਇਹ ਬੋਧ ਹੁੰਦਾ ਹੈ ਕਿ ਇਹ ਚਾਰ ਅੰਗਾਂ ਦਾ ਸਮੂਹ ਹੈ। ਬਿਲਕੁਲ, ਚਤੁਰੰਗ ਦਾ ਜਿਹੜਾ ਨਾਮ ਹੈ, ਇਹ ਨਾਮ ਤੋਂ ਹੀ ਸਿੱਧ ਹੋ ਜਾਂਦਾ ਕਿ ਇਸ ਵਿੱਚ ਚਾਰ ਅੰਗ ਹੈ, ਠੀਕ ਹੈ। ਤੇ ਚਤੁਰੰਗ ਦੇ ਚਾਰ ਭਾਗ ਹੁੰਦੇ ਹਨ ਅਤੇ ਹਰ ਭਾਗ ਵਿੱਚ ਭਿੰਨ ਭਿੰਨ ਰੂਪ ਅਤੇ ਅੰਗ ਹੁੰਦੇ ਹਨ। ਚਤੁਰੰਗ ਨੂੰ ਖਿਆਲ ਅੰਗ ਤੋਂ ਗਾਇਆ ਜਾਂਦਾ ਹੈ। ਹਾਂਜੀ, ਬਿਲਕੁਲ, ਚਤੁਰੰਗ ਦੇ ਵਿੱਚ ਵੀ ਜਿਵੇਂ ਆਪਾਂ ਖਿਆਲ ਦੇ ਵਿੱਚ ਅਲਾਪ, ਬੋਲ, ਤਾਨਾ, ਹੈ ਨਾ, ਉੱਦਾਂ ਲੈਂਦੇ ਹਾਂ, ਉਵੇਂ ਚਤੁਰੰਗ ਦੇ ਵਿੱਚ ਵੀ ਉਹੀ ਸ਼ੈਲੀ ਹੈ ਜਿਹੜੀ ਵਰਤੀ ਜਾਂਦੀ ਹੈ। ਚਤੁਰੰਗ ਅਕਸਰ ਤਿੰਨ ਤਾਲ ਵਿੱਚ ਨਿਬੱਧ ਮਿਲਦੇ ਹਨ। ਹਾਂਜੀ, ਪਰੰਤੂ ਛੋਟੇ ਖਿਆਲ ਵਾਂਗ ਝਪਤਾਲ, ਰੂਪਕ ਤਾਲ, ਇੱਕ ਤਾਲ ਅਤੇ ਆੜਾ ਚੌਤਾਲ ਵਿੱਚ ਵੀ ਇਹ ਹੋ ਸਕਦੇ ਹਨ। ਹਾਂਜੀ, ਇਹ ਨਾ ਜਿਹੜੇ ਜਿਹੜੇ ਛੋਟੀਆਂ ਛੋਟੀਆਂ ਵਿੱਚ ਗੱਲਾਂ ਹੁੰਦੀਆਂ, ਜਿਹੜੇ ਸ਼ੋਰਟ ਕੁਐਸਚਨ ਆਪਾਂ ਨੂੰ ਲੱਗਦਾ ਵੀ ਬਣ ਸਕਦੇ ਆ, ਕਾਪੀ ਪੈਨ ਨਾਲ ਜ਼ਰੂਰ ਰੱਖਿਆ ਕਰੋ ਤਾਂ ਕਿ ਆਪਾਂ ਉਹਨਾਂ ਨੂੰ ਨੋਟ ਕਰ ਸਕੀਏ, ਠੀਕ ਹੈ। ਚਤੁਰੰਗ ਵਿੱਚ ਹੁਣ ਇਹਨਾਂ ਨੇ ਤਾਲਾਂ ਦੱਸੀਆਂ ਵੀ ਕਿਹੜੀਆਂ ਕਿਹੜੀਆਂ ਤਾਲਾਂ ਆਪਾਂ ਉਹਦੇ 'ਚ ਵਰਤਦੇ ਹਾਂ। ਸਭ ਤੋਂ ਪਹਿਲਾਂ ਤੀਨ ਤਾਲ ਹੋ ਗਈ, ਉਸ ਤੋਂ ਬਾਅਦ ਝਪਤਾਲ, ਰੂਪਕ, ਇੱਕ ਤਾਲ, ਆੜਾ ਚਾਰ ਤਾਲ, ਠੀਕ ਹੈ। ਅਤੇ ਅਨੇਕ ਚਤੁਰੰਗਾਂ ਦੀ ਪਦ ਰਚਨਾ ਤੋਂ ਪਤਾ ਚੱਲਦਾ ਹੈ ਕਿ ਇਹਨਾਂ ਵਿੱਚ ਛੋਟੇ ਖਿਆਲ ਵਾਂਗ ਅਲਾਪ, ਤਾਨ, ਸਰਗਮ ਆਦਿ ਦਾ ਪ੍ਰਯੋਗ ਹੋ ਸਕਦਾ ਹੈ। ਯਮਨ ਰਾਗ ਵਿੱਚ ਚਤੁਰੰਗ ਦੀ ਇੱਕ ਰਚਨਾ ਜੋ ਤੀਨ ਤਾਲ ਵਿੱਚ ਨਿਬੱਧ ਹੈ। ਹਾਂਜੀ, ਇਹ ਹੁਣ ਅੱਗੇ ਆਪਾਂ ਨੂੰ ਇੱਕ ਚਤੁਰੰਗ ਦੇ ਰੱਖਿਆ, ਠੀਕ ਹੈ। ਜਿਵੇਂ ਸਭ ਤੋਂ ਪਹਿਲਾਂ ਦੇਖੋ, ਚਤੁਰੰਗ ਗੁਨੀਅਨ ਮਿਲ ਗਾਵੈ ਬਜਾਵੈ ਰਿਝਾਵੈ, ਗੁਨੀਅਨ ਕੇ ਆਗੇ ਲੈ ਕੋ ਸੰਪੂਰਨ ਕਰ ਦਿਖਾਵੈ। ਹੁਣ ਇਹ ਬੰਦਿਸ਼ ਆ ਗਈ ਨਾ, ਬੰਦਿਸ਼ ਦੇ ਬੋਲ ਆਪਾਂ ਜਿਵੇਂ ਪੜ੍ਹਿਆ ਸੀ ਵੀ ਪਹਿਲੇ ਭਾਗ 'ਚ ਗੀਤ ਦੇ ਲਿਰਿਕਸ ਜਾਂ ਬੰਦਿਸ਼ ਦੇ ਬੋਲ ਆ ਜਾਂਦੇ ਆ। ਉਸ ਤੋਂ ਬਾਅਦ ਜਾਂਦਾ ਤਰਾਨਾ, ਜਿਵੇਂ ਆਹ ਲਿਖਿਆ ਨਾ, ਨਾ ਦਿਰ ਦਿਰ ਤੀ ਨਾ ਨਾ ਤੁਮ ਦਿਰ ਤਾ ਨਾ ਤਾ। ਉਸ ਤੋਂ ਬਾਅਦ ਤਰਾਨਾ ਆ ਗਿਆ। ਤਰਾਨੇ ਤੋਂ ਬਾਅਦ ਆਪਣੇ ਕੋਲ ਆ ਜਾਂਦੀਆਂ ਸਰਗਮ, ਜਿਵੇਂ ਗਾ ਗਾ ਪਾ ਪਾ ਧਾ ਧਾ ਸਾ ਸਾ, ਹਨਾ, ਸਾਰੇ ਸਾ ਸਾ ਗਾਰੇ ਪਾਮਾ ਗਾਰੇ, ਸਰਗਮ ਆ ਗਈ। ਉਸ ਤੋਂ ਬਾਅਦ ਲਾਸਟ ਤੇ ਆਪਾਂ ਬੋਲਿਆ ਸੀਗਾ ਪਾਟ। ਪਾਟ ਦੇ ਵਿੱਚ ਕੀ ਆ ਜਾਂਦਾ? ਤਬਲੇ ਜਾਂ ਪਖਾਵਜ ਦੇ ਜਾਂ ਮਿਰਦੰਗ ਦੇ ਬੋਲ ਆ ਜਾਂਦੇ ਆ, ਹਨਾ। ਜਿਵੇਂ ਇਹਨਾਂ ਲਿਖਿਆ ਧਾ ਕਿੜ ਕਿੜ ਧੁਮ ਕਿੜ ਕਿੜ ਦਿੱਤਾ ਕਿੜ ਦਿੱਤਾ ਧੁਮ ਗਿੜ ਗਿੜ, ਇਹ ਤਬਲੇ ਜਾਂ ਪਖਾਵਜ ਦੇ ਬੋਲ ਆ ਜਿਹੜੇ, ਇਹ ਮੂੰਹ ਦੁਆਰਾ ਆਪਾਂ ਜਿਹੜਾ ਵੀ ਕੋਈ ਗਾਇਕ ਆ ਉਹ ਬੋਲਦਾ। ਸਭ ਤੋਂ ਪਹਿਲਾਂ ਉਹ ਬੰਦਿਸ਼ ਦੇ ਬੋਲ ਗਾਉਂਦਾ, ਠੀਕ ਹੈ। ਉਸ ਤੋਂ ਬਾਅਦ ਤਰਾਨਾ ਗਾਇਆ ਜਾਂਦਾ, ਫਿਰ ਉਸ ਤੋਂ ਬਾਅਦ ਸਰਗਮ ਜਾਂ ਅਲੰਕਾਰ ਵਿੱਚ ਲਏ ਜਾਂਦੇ ਆ ਅਤੇ ਲਾਸਟ ਦੇ ਵਿੱਚ ਤਬਲੇ ਜਾਂ ਮਿਰਦੰਗ ਜਾਂ ਪਖਾਵਜ ਦੇ ਬੋਲ ਬੋਲੇ ਜਾਂਦੇ ਆ, ਠੀਕ ਹੈ। ਅਤੇ ਇਹ ਚਾਰ ਅੰਗ ਹੋ ਗਏ ਜਿਹੜੇ ਚਤੁਰੰਗ ਦੇ ਵਿੱਚ ਸ਼ਾਮਿਲ ਹੁੰਦੇ ਆ, ਜਿਨ੍ਹਾਂ ਨੂੰ ਮਿਲਾ ਕੇ ਚਤੁਰੰਗ ਗਾਇਨ ਸ਼ੈਲੀ ਹੈ ਜਿਹੜੀ ਬਣਦੀ ਹੈ। ਉਸ ਤੋਂ ਬਾਅਦ ਲਿਖਦੇ ਆ ਕਿ ਅੱਜ ਕੱਲ੍ਹ ਚਤੁਰੰਗ ਗਾਇਨ ਪ੍ਰਚਾਰ ਵਿੱਚ ਨਹੀਂ ਹੈ ਅਤੇ ਨਾ ਹੀ ਇਸ ਦੀਆਂ ਬੰਦਿਸ਼ਾਂ। ਹਾਂਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਖਿਆਲ ਹੈ ਜਿਹੜੀ ਗਾਇਨ ਸ਼ੈਲੀ ਉਹ ਬਹੁਤ ਲੋਕਪ੍ਰਿਯ ਹੋ ਚੁੱਕੀ ਹੈ, ਹੈ ਨਾ। Dhrupad ਧਮਾਰ ਵਰਗੀਆਂ ਜਿਹੜੀਆਂ ਗਾਇਨ ਸ਼ੈਲੀਆਂ ਹੌਲੀ ਹੌਲੀ ਅਲੋਪ ਹੋ ਰਹੀਆਂ, ਉਸੇ ਤਰ੍ਹਾਂ ਹੀ ਚਤੁਰੰਗ ਵੀ ਗਾਇਨ ਸ਼ੈਲੀ ਬਹੁਤ ਹੀ ਰੇਅਰ ਮਤਲਬ ਆਪਾਂ ਨੂੰ ਸੁਣਨ ਨੂੰ ਮਿਲਦੀ ਹੈ। ਬਹੁਤ ਹੀ ਮਤਲਬ ਘੱਟ ਅੱਜ ਕੱਲ੍ਹ ਗਾਇਕ ਇਹ ਜਿਹੜੀ ਗਾਇਨ ਸ਼ੈਲੀ ਹੈ ਇਹਨੂੰ ਗਾਉਂਦੇ ਆ। ਪ੍ਰਾਂਤੀय ਭਾਸ਼ਾ ਵਿੱਚ ਉਪਲਬਧ ਗ੍ਰੰਥਾਂ ਵਿੱਚ ਕੇਵਲ ਨਾਮਾਂ ਦਾ ਉਲੇਖ ਮਾਤਰ ਹੀ ਪਾਇਆ ਜਾਂਦਾ ਹੈ। ਹਾਂਜੀ ਬਿਲਕੁਲ, ਕਿਉਂਕਿ ਅੱਜ ਕੱਲ੍ਹ ਆਪਾਂ ਚਤੁਰੰਗ ਬਾਰੇ ਸਿਰਫ ਪੜ੍ਹਦੇ ਹਾਂ ਵੀ ਆਪਾਂ ਜਿਵੇਂ ਸੰਗੀਤ ਰੂਪ 'ਚ ਪੜ੍ਹ ਲਿਆ ਜਾਂ ਹੋਰ ਜਿਹੜੇ ਗ੍ਰੰਥ ਹੈ ਜਾਂ ਸੰਗੀਤ ਦੀਆਂ ਜਿਹੜੀਆਂ ਪੁਸਤਕਾਂ ਉਹਨਾਂ ਵਿੱਚ ਆਪਾਂ ਚਤੁਰੰਗ ਬਾਰੇ ਪੜ੍ਹ ਸਕਦੇ ਹਾਂ ਵੀ ਉਹਦੇ 'ਚ ਹੈ ਕੀ ਕੀ, ਹੈ ਨਾ, ਚਤੁਰੰਗ ਕਿਵੇਂ ਬਣਿਆ ਕੀ ਨਹੀਂ। ਪਰ ਅੱਜ ਕੱਲ੍ਹ ਜਿਹੜਾ ਗਾਇਨ ਦਾ ਪ੍ਰਚਾਰ ਹੈ ਚਤੁਰੰਗ ਦਾ ਉਹ ਬਹੁਤ ਹੀ ਰੇਅਰ ਹੈ, ਮਤਲਬ ਬਹੁਤ ਘੱਟ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਅਤੇ ਇਸੇ ਨਾਲ ਹੀ ਆਪਣਾ ਅੱਜ ਦਾ ਇਹ ਟੋਪਿਕ ਖਤਮ ਹੁੰਦਾ। ਅਤੇ ਜੇ ਕਿਸੇ ਨੂੰ ਵੀ ਕੋਈ ਇਹ ਟੋਪਿਕ ਸੰਬੰਧੀ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਕਰਿਆ ਕਰੋ, ਠੀਕ ਹੈ। ਜੇ ਕੋਈ ਚੀਜ਼ ਨਹੀਂ ਸਮਝ ਲੱਗਦੀ ਤਾਂ, ਅਤੇ ਕੋਸ਼ਿਸ਼ ਕਰੂੰਗਾ ਮੈਂ ਅਗਲੀ ਵੀਡੀਓ 'ਚ ਉਹ ਡਾਊਟ ਜ਼ਰੂਰ ਕਲੀਅਰ ਕਰੂੰਗਾ ਤੁਹਾਡੇ। ਅਤੇ ਇਸ ਨੂੰ ਆਪਣੇ ਜਿਹੜੇ ਵਿਦਿਆਰਥੀ ਦੋਸਤ ਹੈ ਉਹਨਾਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਕਿ ਉਹ ਵੀ ਇਸ ਦਾ ਲਾਭ ਉਠਾ ਸਕਣ। ਅਤੇ ਜੇ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਜੋ ਵੀ ਨਵੀਂ ਵੀਡੀਓ ਹੈ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।